ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਇਸ ਪ੍ਰੋਗਰਾਮ ਦੇ ਰੂਹੇ ਰਵਾਨ ਡਾਕਟਰ ਅਮਰਜੀਤ ਸਿੰਘ ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਨੇ। ਆਓ ਉਹਨਾਂ ਨਾਲ ਮਿਲ ਕੇ ਅੱਜ ਦੇ ਅਹਿਮ ਇਸ਼ੂਜ਼ ਬਾਰੇ ਗੱਲਬਾਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਪਹਿਲੀ ਮਾਰਚ ਦੋ ਹਜ਼ਾਰ ਸਤਾਰਾਂ, ਅਠਾਰਾਂ ਫੱਗਣ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ TV84 ਨੂੰ ਦੇਖ ਸਕਦੇ ਹੋ ਇਹਨਾਂ ਅਦਾਰਿਆਂ ਰਾਹੀਂ: Spectrum cable, Bell five Canada, online streaming, Roku, Jadoo box, R C N, Facebook, T V eighty-four ਦੀ ਐਪ ਰਾਹੀਂ ਆਨਲਾਈਨ ਸਟ੍ਰੀਮਿੰਗ ਤੁਸੀਂ TV84 ਨੂੰ ਦੇਖ ਸਕਦੇ ਹੋ। ਜੀ ਡਾਕਟਰ ਸਾਹਿਬ, ਪਹਿਲੇ ਇਸ਼ੂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅ, ਦੇਖੋ, ਦੁੱਖ ਤੇ ਸੁੱਖ ਜ਼ਿੰਦਗੀ ਦਾ ਹਿੱਸਾ ਨੇ।
ਜੀ।
ਇਹਨਾਂ ਨੂੰ ਗੁਰੂ ਸਾਹਿਬ ਨੇ ਫਰਮਾਇਆ ਕਿ ਇਹ ਜਿਵੇਂ ਅਸੀਂ ਇੱਕ ਕੱਪੜਾ ਲਾਹੁੰਦੇ ਹਾਂ, ਦੂਸਰਾ ਪਾਉਂਦੇ ਹਾਂ, ਇਸ ਤਰ੍ਹਾਂ ਹੀ ਦੁੱਖ ਤੇ ਸੁੱਖ ਇਹ ਉਹ ਦੋ ਕੱਪੜੇ ਨੇ, ਪਹਿਰੇ ਜਾਏ ਮਨੁੱਖ।
ਮਨੁੱਖ।
ਫਿਰ ਵੀ ਕੁਛ ਘਟਨਾਵਾਂ, ਕੁਛ ਖਬਰਾਂ, ਕੁਛ ਹੈਪਨਿੰਗਸ ਇਸ ਕਿਸਮ ਦੀਆਂ ਹੁੰਦੀਆਂ ਨੇ। ਬੇਸ਼ੱਕ ਅਸੀਂ ਚਾਰ ਚੁਫੇਰੇ ਦੇਖ ਰਹੇ ਹਾਂ ਕਿ ਇੱਕ ਪਾਸੇ ਕਿਸੇ ਦੀ ਆਮਦ ਤੇ ਮੁਬਾਰਕ ਦੀਆਂ ਖੁਸ਼ੀਆਂ ਹੁੰਦੀਆਂ ਨੇ, ਦੂਸਰੇ ਪਾਸੇ ਨਾਲ ਦੀ ਨਾਲ ਕਿਸੇ ਦੇ ਤੁਰ ਜਾਣ ਦੀ ਖਬਰ ਹੁੰਦੀ ਹੈ।
ਜੀ।
ਕੋਈ ਪੱਕੀ ਉਮਰੇ ਜਾਂਦਾ ਹੈ, ਕੋਈ ਬਿਲਕੁਲ ਕੱਚੀ ਉਮਰੇ ਤੁਰ ਜਾਂਦਾ ਹੈ। ਪੱਕੀ ਉਮਰੇ ਜਦੋਂ ਅਸੀਂ ਬਾਲ ਜਵਾਨੀ ਔਰ ਬਿਰਧ ਫੁਨ ਤੀਨ ਅਵਸਥਾ ਜਾਣੇ ਕਹਿੰਦੇ ਹਾਂ, ਤੇ ਜਿਹੜਾ ਉਮਰ ਭੋਗ ਕੇ ਗਿਆ ਹੈ ਉਸ ਬਾਰੇ ਹਰ ਇੱਕ ਦਾ ਹੁੰਦਾ ਹੈ ਕਿ ਜੀ ਚਲੋ ਉਹਨਾਂ ਨੇ ਆਪਣੀ ਚੰਗੀ ਜ਼ਿੰਦਗੀ ਨਿਭਾਈ, ਨਿਭਾ ਗਏ।
ਜੀ।
ਜਿਹੜੇ ਧਾਰਮਿਕ ਤੌਰ ਦੇ ਉੱਤੇ, ਕੌਮੀ ਤੌਰ ਦੇ ਉੱਤੇ ਪੂਰੇ ਕਮਿਊਨਿਟੀ ਦੇ ਵਿੱਚ ਐਕਟਿਵ ਹੁੰਦੇ ਨੇ, ਉਹਨਾਂ ਦੇ ਲਈ ਬਹੁਤ ਵਾਰ ਜਿਹੜਾ ਹੋਰ ਵੀ ਹੁੰਦਾ ਕਿ ਭਾਈ ਉਹਨਾਂ ਨੇ ਆਪਣਾ ਜੀਵਨ ਜਿਹੜਾ ਉਹ ਸਫਲ ਕੀਤਾ।
ਜੀ।
ਅਕਸਰ ਉਹਨਾਂ ਪ੍ਰਥਾਈ ਇਹ ਗੁਰਬਾਣੀ ਦਾ ਫਰਮਾਨ ਹੈ ਕਿ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ।
ਜੀ ਜੀ।
ਪਰ ਕੁਝ ਘਟਨਾਵਾਂ ਇਸ ਕਿਸਮ ਦੀਆਂ ਹੁੰਦੀਆਂ ਨੇ, ਭਾਵੇਂ ਤੁਸੀਂ ਉਹਨਾਂ ਦੇ ਨਾਲ ਕੋਈ ਨਿੱਜੀ ਤੌਰ ਤੇ ਮਿਲੇ ਨਹੀਂ ਹੁੰਦੇ, ਪਰ ਉਹ ਇੱਕਦਮ ਸਡਨ ਸ਼ੌਕ ਵੇਵ ਚਾਰ ਚਫੇਰੇ ਭੇਜ ਦਿੰਦੀ ਹੈ ਕੋਈ ਵੀ ਇਸ ਕਿਸਮ ਦੀ ਦੁਖਦਾਈ ਖਬਰ, ਔਰ ਸਾਰੀ ਕਮਿਊਨਿਟੀ। ਔਰ ਹੁਣ ਅੱਜ ਜਦੋਂ ਕਿ ਗਲੋਬਲ ਵਿਲੇਜ ਦੀ ਗੱਲ ਹੈ, ਸੋਸ਼ਲ ਮੀਡੀਆ ਦੀ ਗੱਲ ਹੈ, ਔਰ ਜਿਹੜੇ ਵੀ Punjab ਦੇ ਵਿੱਚ ਪ੍ਰੋਮੀਨੈਂਟ, ਭਾਵੇਂ ਉਹ ਪੱਤਰਕਾਰ ਹੋਣ, ਸਿਆਸੀ ਲੋਕ ਹੋਣ, ਧਾਰਮਿਕ ਅਦਾਰਿਆਂ 'ਚ ਹੋਣ, ਬਾਹਰ ਦੇ ਨਾਲ ਵੀ ਵਾਬਸਤਾ ਹੁੰਦੇ ਨੇ ਔਰ ਬਾਹਰਲਿਆਂ ਨੂੰ ਉੱਥੋਂ ਵਾਲੇ ਸਾਰੇ ਜਾਣਦੇ ਹੁੰਦੇ ਨੇ।
ਜੀ।
ਸੋ ਕੁੱਲ ਮਿਲਾ ਕੇ ਤੀਹ ਮਿਲੀਅਨ ਸਿੱਖ ਕਮਿਊਨਿਟੀ ਦੁਨੀਆ ਭਰ ਦੇ ਵਿੱਚ ਜਿਹੜਾ ਵੀ ਉਹਦੇ ਨਾਲ ਇੱਕ ਦੂਜੇ ਨਾਲ ਕਿਤੇ ਨਾ ਕਿਤੇ ਉਸ ਸੰਪਰਕ ਦੀ ਲਾਈਨ ਹੈ। ਔਰ ਜਿਹੜਾ ਅੱਜ ਅਸੀਂ ਦੁਖਦਾਈ ਜਿਹੜਾ ਸਾਡੇ ਦੁਖਦਾਈ ਖਬਰ ਜਿਸ ਨੇ ਮੈਨੂੰ ਬੇਆਰਾਮ ਕੀਤਾ ਔਰ ਬਹੁਤ ਸਾਰੇ ਹੋਰ ਜਿਹੜੇ ਸੱਚਮੁੱਚ ਹੀ ਇਸ ਗੱਲ ਨੂੰ ਸਮਝਦੇ ਨੇ ਕਿ ਭਾਈ ਪਰਿਵਾਰ ਦੇ ਵਿੱਚੋਂ ਕੋਈ ਵਿਛੋੜਾ, ਖਾਸ ਤੌਰ ਤੇ ਜਵਾਨ ਪੁੱਤਰ ਜਾਂ ਧੀ ਦਾ ਪਲੇ ਪਲਾਏ, ਜਿਵੇਂ ਆਮ ਕਿਹਾ ਜਾਂਦਾ ਹੁੰਦਾ ਸੀ ਪਿੰਡਾਂ 'ਚ ਕਿ ਭਾਈ ਪਲਿਆ ਪਲਾਇਆ ਤੁਰ ਗਿਆ ਔਰ ਇਸ ਕਿਸਮ ਦੀ ਖਬਰ ਜਿਹੜੀ ਚਾਰੇ ਪਾਸੇ ਆਈ ਉਹ ਹੈ ਕਿ ਕੰਵਰ ਸੰਧੂ, ਜਿਹੜੇ ਕਿ ਪ੍ਰੋਮੀਨੈਂਟ ਇੱਕ ਟ੍ਰੇਨਡ ਜਰਨਲਿਸਟ ਰਹੇ ਨੇ, ਇੰਡੀਅਨ ਐਕਸਪ੍ਰੈਸ 'ਚ ਵੀ, ਸ਼ਾਇਦ india ਟੁਡੇ 'ਚ ਵੀ, ਟ੍ਰਿਬਿਊਨ ਦੇ ਨਾਲ ਵੀ ਉਹਨਾਂ ਦਾ ਸੰਬੰਧ ਰਿਹਾ, ਫਿਰ day and night T V channel ਦੇ ਹੋਸਟ ਔਰ ਹੁਣ ਗਲੋਬਲ Punjab ਦੇ ਨਾਲ ਉਹਨਾਂ ਦਾ ਲਾਈਵ ਸ਼ੋਅ ਆਲਮੋਸਟ ਉਹੀ ਆਵਰ ਜਦੋਂ ਸਾਡਾ ਲਾਈਵ ਸ਼ੋਅ ਹੁੰਦਾ ਉਹਨਾਂ ਦਾ ਸ਼ਾਇਦ ਸਾਢੇ ਅੱਠ ਤੋਂ ਸਾਢੇ ਨੌ ਹੁੰਦਾ ਸੀ ਔਰ ਫਿਰ ਉਹਨਾਂ ਨੇ ਪੱਤਰਕਾਰਤਾ ਨੂੰ ਦੇ ਨਾਲ ਨਾਲ ਜਿਹੜਾ ਹੈ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ, ਉਹਦੀ ਮੈਨੀਫੈਸਟੋ ਕਮੇਟੀ ਦੇ ਚੇਅਰਮੈਨ ਵੀ ਬਣੇ ਔਰ ਖਰੜ ਤੋਂ ਜਿਹੜਾ ਉਹਨਾਂ ਨੇ ਇਸ ਵਾਰ ਆਮ ਆਦਮੀ ਪਾਰਟੀ ਦੀ ਟਿਕਟ ਤੇ ਐਮ ਐਲ ਏ ਦੀ ਚੋਣ ਵੀ ਲੜੀ ਹੈ, ਜਿਹਦਾ ਨਤੀਜਾ ਗਿਆਰਾਂ ਮਾਰਚ ਨੂੰ ਆਉਣਾ ਸੋ ਜ਼ਾਹਰ ਹੈ ਕਿ ਬਹੁਤ ਵਾਰ ਬੱਚੇ ਬੱਚੀਆਂ ਜਦੋਂ ਕਿ ਜਿਹੜਾ ਉੱਥੇ ਪੋਲੀਟੀਕਲ ਐਂਡੇਵਰ ਹੈ ਔਰ ਉਹਦੇ 'ਚ ਭਾਵੇਂ ਕਿਤੇ ਬੈਠੇ ਹੋਣ, ਉਹਨਾਂ ਨੂੰ ਹੁੰਦਾ ਹੈ ਕਿ ਵੀ ਅਸੀਂ ਪਹੁੰਚੀਏ, ਆਪਣੇ ਮਾਪਿਓ ਦੀ ਮਦਦ ਕਰੀਏ।
ਜੀ, ਜੀ। ਜੀ। ਜੀ।
ਔਰ ਇੱਕ ਚੰਗੀ ਗੱਲ ਵੀ ਹੈ ਕਿ ਬੇਸ਼ੱਕ ਕੋਈ ਕਿਸੇ ਵੀ ਹੋਰ ਕਿੱਤੇ 'ਚ ਹੁੰਦਾ, ਉਹਨਾਂ ਨੂੰ ਹੁੰਦਾ ਹੈ ਕਿ ਭਾਈ ਜਦੋਂ ਹੁਣ ਕਿਸੇ ਨੇ ਆਪਣਾ ਆਪ ਜੰਪ ਕਰ ਹੀ ਲਿਆ ਚੋਣ ਦੇ ਪਿੜ 'ਚ ਤੇ ਉਹ ਮਦਦ ਲਈ ਪਹੁੰਚਦੇ ਨੇ।
ਜੀ।
ਸੋ ਡਾਕਟਰ ਕੰਵਰ ਸੰਧੂ ਦਾ ਛੱਤੀ ਸਾਲਾ ਬੇਟਾ ਡਾਕਟਰ ਕਰਨ ਸਿੰਘ ਸੰਧੂ, ਜਿਹੜੇ ਕਿ ਕੈਨੇਡਾ 'ਚ ਵਸੇ ਹੋਏ ਸੀ, ਜਿਨ੍ਹਾਂ ਦਾ ਦੋ ਸਾਲ ਪਹਿਲਾਂ ਵਿਆਹ ਹੋਇਆ, ਔਰ ਉਹ ਵੀ ਆਪਣੇ ਪਰਿਵਾਰ ਦੇ ਨਾਲ ਆਪਣੇ ਪਿਤਾ ਦੀ ਚੋਣ ਮੁਹਿੰਮ ਦੇ ਵਿੱਚ ਮਦਦ ਦੇ ਲਈ ਗਏ ਹੋਏ ਸੀ ਔਰ ਪਿਛਲੇ ਬੀਤੇ ਦਿਨ ਸਵੇਰ ਵੇਲੇ ਅਚਾਨਕ ਉਹਨਾਂ ਨੂੰ ਦਰਦ ਹੋਈ ਔਰ ਉਹਨਾਂ ਦੀ ਮੌਕੇ ਤੇ ਹੀ ਮੌਤ ਹੋਈ, ਜਿਹਨੂੰ ਕਿ ਕਾਰਡੀਅਕ ਅਰੈਸਟ ਉਹਨਾਂ ਦੀ ਮੌਤ ਦਾ ਕਾਰਨ ਦੱਸਿਆ ਜਾ ਰਿਹਾ।
ਜੀ।
ਔਰ ਅੱਜ ਮੈਂ ਕਿਸੇ ਹੋਰ ਪਾਸੇ ਦੇਖ ਰਿਹਾ ਸੀ ਕਿ ਉਹਦੇ 'ਚ ਉਹਨਾਂ ਨੇ ਕੰਵਰ ਸੰਧੂ ਨੇ ਕਿਹਾ ਕਿ ਜਦੋਂ ਇਹ ਪੈਦਾ ਹੋਇਆ ਤੇ ਹਾਰਟ ਦੇ ਵਿੱਚ ਛੋਟਾ ਜਿਹਾ ਛੇਕ ਸੀ, ਬੇਸ਼ੱਕ ਪੱਚੀ ਸਾਲ ਪਹਿਲਾਂ ਉਹਦੀ ਟ੍ਰੀਟਮੈਂਟ ਇਹ ਹੁੰਦੀ ਹੈ, ਬਰਥ ਡਿਫੈਕਟ ਹੁੰਦਾ ਕਈ ਵਾਰ, ਪਰ ਮਤਲਬ ਪੱਚੀ ਸਾਲ ਪਹਿਲਾਂ ਉਹਨੂੰ ਟਰੀਟ ਕਰ ਲਿਆ ਗਿਆ ਸੀ, ਬਿਲਕੁਲ ਠੀਕ ਸੀ।
ਜੀ ਜੀ।
ਸੋ ਇਹ ਜਿਹੜੀ ਅਚਾਨਕ ਮੌਤ ਹੈ, ਇਹਨੇ ਸਾਰੇ ਹੀ ਪਾਸੇ ਜਿਹੜੇ ਵੀ ਉਸ ਇਕੱਲੀ ਪੱਤਰਕਾਰਤਾ ਦੇ ਫੀਲਡ 'ਚ ਹੀ ਨਹੀਂ ਹੁਣ, ਕਿਉਂਕਿ ਉਹ ਸਿਆਸੀ ਵੀ ਨੇ ਔਰ ਉਹਨਾਂ ਨੇ ਖਾਸ ਤੌਰ ਤੇ ਪਿਛਲੇ ਪੀਰੀਅਡ 'ਚ ਜਿਵੇਂ ਬਾਦਲਾਂ ਨੂੰ ਚੈਲੰਜ ਕਰਦੇ ਆ, ਗੁਰਮੀਤ ਪਿੰਕੀ ਵਾਲਾ ਵਾਕਿਆ ਹੋਇਆ, ਕਿਵੇਂ ਰਾਜੋਆਣੇ ਤੋਂ ਜਿਹੜਾ ਮਾਰ ਕੁਟਾਈ ਦਾ ਸਿਲਸਿਲਾ ਵੀ ਸਾਹਮਣੇ ਆਇਆ, ਸੋ ਉਹ ਵੀ ਇੱਕ ਰਿਹਾ। ਲੇਕਿਨ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ, ਔਰ ਮੈਂ ਨਿੱਜੀ ਤੌਰ ਤੇ ਅਸੀਂ ਆਪਣੀ T V eighty-four ਦੀ ਹੁਣ ਮੈਂ ਟੀਮ ਦੀ ਥਾਂ ਪਰਿਵਾਰ ਕਹਿੰਦਾ, ਟੀ ਵੀ ਚੁਰਾਸੀ ਪਰਿਵਾਰ ਵੱਲੋਂ ਕੰਵਰ ਸੰਧੂ ਹੋਰਾਂ ਨਾਲ ਅਸੀਂ ਦੁੱਖ ਦਾ ਇਜ਼ਹਾਰ ਕਰਦੇ ਹਾਂ ਔਰ ਇੱਦਾਂ ਦੇ ਵੇਲੇ ਕੀਤਾ ਤਾਂ ਕੁਝ ਨਹੀਂ ਜਾ ਸਕਦਾ।
ਜੀ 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 ਬਿਲਕੁਲ ਡਾਕਟਰ ਸਾਹਿਬ,
ਔਰ ਠੀਕ ਹੈ, ਬਹੁਤ ਵਾਰ ਸਾਡੇ ਸਿਆਸੀ ਵਿਚਾਰ ਡਿਫਰੈਂਟ ਹੋਣ, ਨਿਸ਼ਾਨੇ ਡਿਫਰੈਂਟ ਹੋਣ, ਵਿਚਾਰਧਾਰਾਵਾਂ ਡਿਫਰੈਂਟ ਹੋਣ, ਪਰ ਕੁੱਲ ਮਿਲਾ ਕੇ ਜਿਹੜੀ ਮਨੁੱਖੀ ਪੀੜ ਹੈ ਔਰ ਜਿਹੜੀ ਜਦੋਂ ਅਸੀਂ ਜਜ਼ਬਾਤੀ ਤੌਰ ਤੇ ਕਿਸੇ ਦਾ ਵੀ ਬੱਚੇ ਬੱਚੀ ਦੇ ਨਾਲ ਔਰ ਉਸ ਦੀ ਡਾਕਟਰ ਕਰਨ ਸੰਧੂ ਦੀ ਸਿੰਘਣੀ ਵਾਈਫ, ਹੁਣ ਉਹ ਸਾਰੇ ਇੱਕ ਚੈਲੰਜ ਹੈ ਸਾਹਮਣੇ ਔਰ ਮਾਪਿਓ ਲਈ, ਜਿਸ ਨੂੰ ਹੁਣ ਅੱਜ ਕੱਲ੍ਹ ਜਦੋਂ ਦਾ ਇੰਨਾ ਕੰਪੀਟੀਟਿਵ ਵਰਲਡ ਹੈ, ਤੁਸੀਂ ਕਿਵੇਂ ਬੱਚੇ ਨੂੰ ਪਹਿਲੀ ਸਕੂਲਿੰਗ ਤੋਂ ਲੈ ਕੇ ਫਿਰ ਮੈਡੀਕਲ ਤੱਕ ਪਹੁੰਚਣਾ, ਫਿਰ ਤੁਸੀਂ ਸੈਟਲ ਕਰਨਾ, ਇਹ ਇੱਕ Parents ਦੇ ਲਈ ਇੱਕ ਹੁੰਦਾ।
it's not easy.
ਜਦੋਂ ਬੱਚੇ ਸੈਟਲ ਹੋ ਜਾਂਦੇ ਨੇ, ਵਿਆਹੇ ਜਾਂਦੇ ਨੇ, ਮਾਪਿਓ ਨੂੰ ਲੱਗਦਾ ਵੀ ਸਾਡੀ ਇੱਕ ਜ਼ਿੰਮੇਵਾਰੀ ਓਵਰ ਹੋ ਗਈ, ਭਾਵੇਂ ਕਿ ਅੱਗੋਂ ਪੋਤੇ ਪੋਤੀਆਂ ਜਾਂ ਦੋਹਤੇ ਦੋਹਤੀਆਂ ਦੀ ਜ਼ਿੰਮੇਵਾਰੀ ਸ਼ੁਰੂ ਹੋ ਜਾਂਦੀ ਹੈ।
ਜੀ ਜੀ
ਸੋ ਸਾਡੇ ਕੋਲ ਹੋਰ ਕੋਈ ਬਹੁਤੀ ਜਾਣਕਾਰੀ ਤਾਂ ਨਹੀਂ ਹੈ ਅਦਰ ਦੈਨ ਕਿ ਇੱਕ ਪੱਤਰਕਾਰ ਦੇ ਇਸ ਦੁੱਖ ਦੇ ਵਿੱਚ ਵੀ ਔਰ ਜਿਹੜੇ ਪਰਿਵਾਰਕ ਤੌਰ ਦੇ ਉੱਤੇ ਅਸੀਂ ਉਹਨਾਂ ਦੇ ਨਾਲ ਹਮਦਰਦੀ ਦਾ ਇਜ਼ਹਾਰ ਕਰਦੇ ਹਾਂ।
ਇਜ਼ਹਾਰ ਕਰਦੇ ਹਾਂ ਜੀ।
ਜਿਹੜਾ ਸਿਆਸੀ ਇਸ਼ੂ ਮੁੱਖ ਤੌਰ ਤੇ ਅੱਜ, ਕਿਉਂਕਿ ਬਹੁਤ ਸਾਰੀਆਂ ਅੱਖਾਂ ਜਿਹੜੀਆਂ ਨੇ ਦਿੱਲੀ ਵੱਲ ਲੱਗੀਆਂ ਹੋਈਆਂ ਸੀ, ਸਾਡੇ ਵੀ ਕਈ ਵੀਰ ਭੈਣਾਂ ਜ਼ਿਆਦਾ ਐਕਸਾਈਟ ਹੁੰਦੇ ਨੇ, ਉਹਨਾਂ ਨੂੰ ਲੱਗਦਾ ਸੀ ਕਿ ਵੀ ਜੋ Punjab 'ਚ ਜਿਸ ਕਿਸਮ ਦਾ ਬਾਦਲਾਂ ਦੇ ਅਗੇਂਸਟ ਮਾਹੌਲ ਹੈ, ਦਿੱਲੀ ਦੇ ਉਹ ਡਿਫਰੈਂਟ ਐਕਸਪੈਕਟ ਕਰਦੇ ਸੀ ਚੋਣ ਨਤੀਜੇ। ਸਾਨੂੰ ਵੀ ਕਈਆਂ ਨੇ ਕਿਹਾ ਕਿ ਜੀ ਤੁਸੀਂ ਦਿੱਲੀ ਦੀ ਚੋਣ ਬਾਰੇ ਕਦੇ ਕੋਈ ਟਿੱਪਣੀ ਤੱਕ ਨਹੀਂ ਕੀਤੀ, ਕੋਈ ਨੋਟਿਸ ਨਹੀਂ ਲਿਆ। ਸ਼੍ਰੋਮਣੀ ਕਮੇਟੀ ਤੋਂ ਬਾਅਦ ਦੂਜੀ ਮੇਜਰ ਗੁਰਦੁਆਰਾ ਕਮੇਟੀ ਹੈ। ਤੇ ਮੇਰਾ ਇਹੀ ਸੀ ਪਾਰਟ, ਜਿਵੇਂ ਕੱਲ੍ਹ ਮੈਂ ਕਿਹਾ ਸੀ ਵੀ ਹਰਿਆਣਾ ਗੁਰਦੁਆਰਾ ਕਮੇਟੀ ਦੇ ਬਣਤਰ ਬਾਰੇ ਅਸੀਂ ਜਿਹੜਾ ਬਿਲਕੁਲ ਲਾਈਨ ਨਹੀਂ ਸੀ ਲਈ, ਔਰ ਹੁਣ ਜਦੋਂ ਖੁੱਲ੍ਹ ਕੇ ਸਾਹਮਣੇ ਆ ਗਿਆ ਵੀ ਐਸ ਵਾਈ ਐਲ ਕੈਨਾਲ ਦੇ ਮੁੱਦੇ ਤੇ ਕਿਵੇਂ ਉਹ ਹਰਿਆਣੇ ਦੇ ਉਸ ਲੋਕ ਦਲ ਦੇ ਨਾਲ ਖੜ੍ਹੇ ਨੇ, ਤੇ ਸਾਰੀ ਗੇਮ ਕਿ ਡਿਵਾਈਡਿੰਗ ਦਾ ਸਿੱਖਸ, ਕਿ ਵੀ ਸਿੱਖਾਂ ਨੂੰ ਤੁਸੀਂ ਪਹਿਲਾਂ ਹੀ ਡਿਵਾਈਡ ਕੀਤਾ ਜੀ, ਸਨਾਤਨੀ ਸਿੱਖ ਤੇ ਨਿਰਮਲੇ ਤੇ ਨਾਨਕਸਰੀ ਤੇ ਫਲਾਣੇ ਨਿਹੰਗ ਜਥੇਬੰਦੀਆਂ 'ਚ ਅੱਗੇ ਬੁੱਢਾ ਦਲ ਤਰਨਾ ਦਲ ਸੁਣਦੇ ਸੀ। ਹੁਣ ਮੈਨੂੰ ਇੱਕ ਸੱਜਣ ਦੱਸ ਰਹੇ ਸੀ ਜੀ ਇਹਨਾਂ ਦੇ ਵੀ ਕਿੰਨੇ ਦਲ ਬਣ ਗਏ ਨੇ, ਉਹਨਾਂ ਦੀ ਗਿਣਤੀ ਨਹੀਂ ਵੀ, ਔਰ ਉਹਨਾਂ ਨੇ ਕਿਹਾ ਵੀ ਇਹ ਆਲ ਆਫ ਏ ਸਡਨ ਨਹੀਂ ਹੋ ਰਿਹਾ, ਜਿਨ੍ਹਾਂ ਦਾ ਏਜੰਡਾ ਹੈ ਉਹ ਇਸ ਦੇ ਉੱਤੇ ਕੰਮ ਕਰ ਰਹੇ ਨੇ।
ਜੀ।
ਸੋ ਮੈਨੂੰ ਕਦੇ ਵੀ ਇਹ ਕੋਈ ਭੁਲੇਖਾ ਨਹੀਂ ਰਿਹਾ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਹੀ ਆਪਣੇ ਆਪ ਦੇ ਵਿੱਚ ਏਜੰਸੀਆਂ ਦੇ ਡਿਵਾਈਸਿਵ ਏਜੰਡੇ ਦਾ ਹਿੱਸਾ ਸੀ। ਔਰ ਮੈਂ ਇਸ ਦੀ ਗੱਲ ਕਰਨ ਤੋਂ ਪਹਿਲਾਂ, ਕਿਉਂਕਿ ਬਹੁਤ ਸਾਰੇ ਵੀਰਾਂ ਭੈਣਾਂ ਨੂੰ ਇਤਿਹਾਸਕ ਆਸਪੈਕਟ ਪਤਾ ਨਹੀਂ ਹੁੰਦੇ, ਔਰ ਇਹ ਵੀ ਅਕਸਰ ਚਰਚਾ ਹੁੰਦੀ ਹੈ, ਕਦੀ ਕਦਾਈ ਕੋਈ ਸੈਮੀਨਾਰ ਵੀ ਹੋ ਜਾਂਦਾ ਹੈ ਜੀ, ਗੁਰਦੁਆਰਿਆਂ ਦੇ ਪ੍ਰਬੰਧ ਚੋਣਾਂ ਰਾਹੀਂ ਹੋਣੇ ਚਾਹੀਦੇ ਨੇ, ਨਹੀਂ ਹੋਣੇ ਚਾਹੀਦੇ, ਚੋਣਾਂ ਨਾ ਹੋਣ ਤੇ ਕੀ ਤਰੀਕਾ ਹੋਏ, ਕਿਵੇਂ ਗੁਰਦੁਆਰਿਆਂ 'ਚੋਂ ਅਸੀਂ ਗੰਦੀ ਸਿਆਸਤ ਬਾਹਰ ਕੱਢ ਸਕਦੇ ਹਾਂ, ਕਿਵੇਂ ਗੁਰਦੁਆਰੇ ਧਰਮ ਪ੍ਰਚਾਰ ਲਈ ਇਸਤੇਮਾਲ ਕਰ ਸਕਦੇ ਹਾਂ।
ਜੀ
ਔਰ ਅੱਜ ਹੀ ਅੱਜ ਦੀ ਆਵਾਜ਼ ਰੇਡੀਓ ਮੇਰਾ ਟਾਕ ਸ਼ੋਅ ਹੁੰਦਾ ਸਾਢੇ ਛੇ ਤੋਂ ਸਾਢੇ ਸੱਤ ਟੋਰਾਂਟੋ, ਅੱਜ ਵਿਸ਼ਾ ਇਹੀ ਸੀ। ਪਰ ਮੈਂ ਉਹਦੇ 'ਚ ਵੀ ਇਹ ਗੱਲ ਕਹੀ ਸੀ ਕਿ ਬਈ ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ, ਉਹਦੇ 'ਚ ਅਸੀਂ ਦੇਖਦੇ ਹਾਂ ਕਿ ਚਾਬੀਆਂ ਦਾ ਮੋਰਚਾ, ਸਾਕਾ ਨਨਕਾਣਾ ਸਾਹਿਬ, ਜੈਤੋ ਦਾ ਮੋਰਚਾ, ਗੁਰੂ ਕੇ ਬਾਗ ਦਾ ਮੋਰਚਾ, ਉੱਨੀ ਸੌ ਚੌਵੀ ਤੱਕ ਪਹੁੰਚਦੇ ਹਾਂ, ਕਿਉਂਕਿ ਉੱਨੀ ਸੌ ਵੀਹ ਤੋਂ ਆਲਮੋਸਟ ਇਹ ਗੱਲ ਸ਼ੁਰੂ ਹੋ ਗਈ।
ਜੀ
ਚਾਰ ਸਾਲ ਗ੍ਰਿਫਤਾਰੀਆਂ, ਡਾਂਗਾਂ, ਗੋਲੀਆਂ, ਜਿਹਨੂੰ ਇੱਕ ਫਟੀਗ ਕਹਿੰਦੇ ਨੇ, ਇੱਕ ਫਟੀਗ ਆ ਗਈ। ਬਹੁਤ ਸਾਰੇ ਜੈਤੋ ਦੇ ਮੋਰਚੇ ਤੋਂ ਬਾਅਦ ਜਿਹੜੇ ਨੇ ਉਹ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਸੀ ਅਕਾਲੀ ਲੀਡਰ ਵੀ, ਜਿਨ੍ਹਾਂ 'ਚ ਉਸ ਵੇਲੇ ਦੀ ਸਾਰੀ ਪ੍ਰੋਮੀਨੈਂਟ ਲੀਡਰਸ਼ਿਪ ਸੀ। ਸੈਕੰਡ ਰੇਟ ਵੀ ਡੱਕ ਲਈ, ਥਰਡ ਸ਼ੁਰੂ ਕਰ ਰਹੇ ਸੀ। ਔਰ ਲੋਕਾਂ ਦੇ ਵਿੱਚ ਵੀ ਕਿਸੇ ਚੀਜ਼ ਦਾ ਇੱਕ ਵਾਰ ਬੜਾ ਤੇਜ਼ੀ ਦੇ ਨਾਲ ਪ੍ਰਭਾਵ ਹੁੰਦਾ। ਅਸੀਂ ਪਿਛਲੇ ਤੀਹ ਸਾਲ 'ਚ ਵੀ ਦੇਖਿਆ, ਜਦੋਂ ਕੋਈ ਘਟਨਾ ਵਾਪਰਦੀ ਹੈ ਕਿਵੇਂ ਇਮੋਸ਼ਨਲ ਉਭਾਰ ਹੁੰਦਾ, ਤੇ ਬਹੁਤ ਵਾਰ ਉਹ ਥੋੜ੍ਹੀ ਦੇਰ ਦਾ ਹੀ ਉਭਾਰ ਹੁੰਦਾ, ਫਿਰ ਆਮ ਵਾਂਗ ਹੋ ਜਾਂਦਾ ਹੈ ਕਿ ਆਮ ਆਮ ਜ਼ਿੰਦਗੀ ਦਾ ਹਿੱਸਾ ਬਣ ਜਾਂਦਾ।
ਜੀ
ਸੋ ਅੰਗਰੇਜ਼ ਸਰਕਾਰ ਵੀ ਅੱਕੀ ਹੋਈ ਸੀ, ਕਿਉਂਕਿ ਮੋਰਚੇ ਤੋਂ ਬਾਅਦ ਮੋਰਚਾ, ਉਹ ਵੀ ਉਹਦੇ ਚੋਂ ਖਹਿੜਾ ਛੁਡਾਉਣਾ ਚਾਹੁੰਦੀ ਸੀ।
ਜੀ
ਪਰ ਉਹ ਕਿਉਂਕਿ ਜਦੋਂ ਉਹਨਾਂ ਨੇ ਗੁਰਦੁਆਰਿਆਂ ਸੰਬੰਧੀ ਕਾਨੂੰਨ ਬਣਾ ਕੇ ਮਹੰਤਾਂ ਦੇ ਹਵਾਲੇ ਗੁਰਦੁਆਰੇ ਕੀਤੇ, ਤੇ ਉਹਨਾਂ ਨੂੰ ਕੋਈ ਭੁਲੇਖਾ ਨਹੀਂ ਸੀ ਕਿ ਗੁਰਦੁਆਰੇ ਸਿੱਖਾਂ ਲਈ ਕਿੰਨੇ ਇੰਪੋਰਟੈਂਟ ਨੇ। ਔਰ ਜੇ ਇਸ ਕੰਟੈਕਸਟ ਈਵਨ ਅਸੀਂ ਮੁਗਲਾਂ ਔਰ ਅਫਗਾਨਾਂ ਦਾ ਪੀਰੀਅਡ ਵੀ ਦੇਖੀਏ, ਜੇ ਉਹਨਾਂ ਨੇ ਮੁਗਲਾਂ ਨੇ ਲਿਆ ਕੇ ਉੱਥੇ ਮੱਸਾ ਰੰਗੜ ਬਿਠਾਇਆ ਹੈ, ਜਾਂ ਅਫਗਾਨਾਂ ਨੇ ਬਾਰ-ਬਾਰ ਅਬਦਾਲੀ ਨੇ, ਉਹਦੇ ਮੁੰਡੇ ਤੈਮੂਰ ਨੇ, ਉਹਦੇ ਮੁੰਡੇ ਸ਼ਾਹ ਜਮਾਨ ਨੇ ਦਰਬਾਰ ਸਾਹਿਬ ਢਾਇਆ, ਤੇ ਇਹਦੇ ਤੋਂ ਜ਼ਾਹਰ ਹੈ ਕਿ ਉਹਨਾਂ ਮੁਗਲਾਂ ਨੂੰ ਵੀ ਪਤਾ ਸੀ, ਅਫਗਾਨਾਂ ਨੂੰ ਵੀ ਪਤਾ ਸੀ ਤੇ ਅੰਗਰੇਜ਼ਾਂ ਨੂੰ ਵੀ ਪਤਾ ਸੀ ਕਿ ਗੁਰਦੁਆਰੇ ਕਿੰਨੇ ਇੰਪੋਰਟੈਂਟ ਨੇ ਔਰ ਇਹੀ ਸਿੱਖੀ ਦਾ ਧੁਰਾ ਨੇ।
ਜੀ
ਤੇ ਜੇ ਇਹਨਾਂ ਤੇ ਕੰਟਰੋਲ ਕਰ ਲਓ, ਇੱਥੋਂ ਮਿਸ ਇਨਫੋਰਮੇਸ਼ਨ ਨਿਕਲੇ ਜਾਂ ਇਹਨਾਂ ਨੂੰ ਪੂਜਾ ਔਰ ਰਿਚੁਅਲਿਜ਼ਮ ਦੇ ਟਿਕਾਣੇ ਬਣਾ ਦਿਓ, ਤੇ ਫਿਰ ਸਿੱਖਾਂ ਤੋਂ ਤੁਹਾਨੂੰ ਪੋਲੀਟੀਕਲੀ ਕੋਈ ਖਤਰਾ ਨਹੀਂ ਹੋਏਗਾ। ਸੋ ਮਹੰਤਾਂ ਨੂੰ ਇਸੇ ਲਈ ਸਥਾਪਿਤ ਕੀਤਾ ਗਿਆ ਔਰ ਇਹ ਗੱਲ ਅਕਾਲੀ ਲੀਡਰਸ਼ਿਪ ਨੂੰ ਬੜੀ ਚੰਗੀ ਤਰ੍ਹਾਂ ਸਪਸ਼ਟ ਸੀ ਕਿ ਮਹੰਤ ਕੋਈ ਆਪਣੇ ਤੌਰ ਤੇ ਲੜਾਈ ਨਹੀਂ ਸੀ ਲੜ ਰਹੇ, ਉਹ ਪ੍ਰੋਕਸੀ ਵਾਰ ਲੜ ਰਹੇ ਸੀ।
ਜੀ
ਹੁਣ ਜਦੋਂ ਉੱਨੀ ਸੌ ਚੌਵੀ ਤੱਕ ਇਹ ਮੋਰਚਾ ਫਟੀਗ ਔਰ ਅੰਗਰੇਜ਼ਾਂ ਦੀ ਫਟੀਗ ਵੀ ਹੋਈ, ਤੇ ਅੰਗਰੇਜ਼ਾਂ ਨੇ ਉਸ ਪੀਰੀਅਡ 'ਚ ਜਿਹੜੇ ਉਹਨਾਂ ਦੇ ਕੁਝ ਵਿਦਨ ਸਿੰਪੈਥਾਈਜ਼ਰ ਸੀ, ਉਹਨਾਂ ਨੂੰ ਭਰੋਸੇ 'ਚ ਲੈ ਕੇ ਇੱਕ ਗੁਰਦੁਆਰਾ ਜਿਹੜਾ ਲੈਜਿਸਲੇਚਰ ਜਿਹੜਾ ਬਿੱਲ, ਗੁਰਦੁਆਰਾ ਬਿੱਲ ਐਕਟ ਤਾਂ ਉਦੋਂ ਹੀ ਬਣਦਾ, ਮਨਜ਼ੂਰ ਹੁੰਦਾ, ਉਹ ਉਹਨਾਂ ਨੇ ਬਣਾ ਕੇ ਸਰਕੂਲੇਟ ਕੀਤਾ। ਉਹਨਾਂ ਨੇ ਇਹ ਕਿਹਾ ਕਿ ਜੀ ਅਸੀਂ ਤੁਹਾਡੇ ਹਵਾਲੇ ਕਰ ਦਿੰਦੇ ਇਤਿਹਾਸਕ ਗੁਰਦੁਆਰੇ, ਆਹ ਸਿਸਟਮ ਹੋਏਗਾ, ਐਡਲਟ ਮੇਲ ਫੀਮੇਲ ਇਲੈਕਸ਼ਨਾਂ ਹੋਣਗੀਆਂ, ਚਾਰ ਸਾਲ ਬਾਅਦ ਜਾਂ ਦੂਜੇ ਇਹ ਹੋਏਗਾ ਔਰ ਇਹ ਸਾਰਾ ਸਿਸਟਮ ਹੈ। ਨਾਲ ਹੀ ਉਹਨਾਂ ਨੇ ਕਿਹਾ ਵੀ ਜਿਹੜੇ ਜਿਹੜੇ ਇਹਨੂੰ ਮੰਨਦੇ ਜਾਣਗੇ, ਉਹ ਜਿਹੜੇ ਉਹਨਾਂ ਦੀ ਜੇਲ੍ਹਾਂ ਚੋਂ ਰਿਹਾਈ, ਭਾਵੇਂ ਉਹਨਾਂ ਦੀ ਕੈਦ ਜਿੰਨੀ ਮਰਜ਼ੀ ਰੱਖੀ ਹੋਏ।
ਜੀ।
ਹੁਣ ਇਹ ਉਹ ਪੀਰੀਅਡ ਸੀ, ਇਹ ਇਵੇਂ ਹੀ ਹੁੰਦਾ ਜਦੋਂ ਕਿ ਕੋਈ ਜਿਵੇਂ ਕਹਿੰਦੇ ਨੇ ਕਿ ਭਾਈ ਤੁਸੀਂ ਫੁੱਲੀਆਂ ਸੁੱਟਦੇ ਹੋ, ਤੇ ਫੁੱਲੀਆਂ ਸੁੱਟਣ ਨੂੰ ਕਿਵੇਂ ਕੁਝ ਫੁੱਲੀਆਂ ਨੂੰ ਪੈ ਜਾਂਦੇ ਨੇ, ਕੁਝ ਪਾਸੇ ਰਹਿੰਦੇ ਨੇ ਔਰ ਆਪਸੀ ਡਿਵੀਜ਼ਨ ਹੋ ਜਾਂਦੀ। ਸੋ ਇਸ ਮੁੱਦੇ ਤੇ ਜਿਹੜੇ ਹੁਣ ਥੱਕੇ ਹੋਏ ਸੀ, ਉਹਨਾਂ ਚੋਂ ਬਹੁਤ ਸਾਰੇ ਜਿਹੜੇ ਨੇ ਦਬਾ ਦਬ ਉਹਨਾਂ ਨੇ ਦਸਤਖਤ ਕੀਤੇ ਕਿ ਪੰਥ ਦੀ ਜਿੱਤ ਹੋ ਗਈ, ਪੰਥ ਦੀ ਜਿੱਤ ਹੋ ਗਈ, ਦੇਖੋ ਜੀ ਸਾਡੇ ਹਵਾਲੇ ਆ ਗਏ। ਪਰ ਉਹਨਾਂ ਚੋਂ ਕੁਝ ਉਹ ਵੀ ਸੰਜੀਦਾ ਸੀ ਜਿਹੜੇ ਕੋਈ ਮੁਸ਼ਕਲਾਂ ਤੋਂ ਘਬਰਾਏ ਨਹੀਂ ਸੀ ਹੋਏ।
ਜੀ।
ਤੇਜਾ ਸਿੰਘ ਸਮੁੰਦਰੀ, ਸਮੁੰਦਰੀ ਜ਼ਿਲ੍ਹਾ ਲਾਇਲਪੁਰ ਜਿਹਨੂੰ ਹੁਣ ਫੈਸਲਾਬਾਦ ਕਹਿੰਦੇ ਨੇ, ਉਹਦੀ ਤਹਿਸੀਲ ਸੀ, ਔਰ ਤੇਜਾ ਸਿੰਘ ਸਮੁੰਦਰੀ ਬਹੁਤ ਵੱਡਾ ਲੀਡਰ ਸੀ ਅਕਾਲੀਆਂ ਦਾ, ਟੌਪ ਪੰਜ ਦੇ ਵਿੱਚ ਆਉਂਦਾ ਸੀ।
ਜੀ।
ਉਹਨੇ ਸਟੈਂਡ ਲਿਆ, ਉਹਨੇ ਕਿਹਾ ਦੇਖੋ ਅਸੀਂ ਮੋਰਚੇ ਲਾਏ ਨੇ ਕਿ ਗੁਰਦੁਆਰਿਆਂ ਦੇ ਉੱਤੇ ਮਹੰਤਾਂ ਦਾ ਕੰਟਰੋਲ ਹੈ ਔਰ ਇਹ ਅਸੀਂ ਇਹਨਾਂ ਤੋਂ ਮਹੰਤਾਂ ਤੋਂ ਗੁਰਦੁਆਰੇ ਲੈਣੇ ਨੇ, ਪਰ ਅਸੀਂ ਤਾਂ ਹੁਣ ਉਹ ਗੁਰਦੁਆਰਾ ਐਕਟ ਮੰਨਣ ਜਾ ਰਹੇ ਹਾਂ ਜਿਹਦੇ ਥੱਲੇ ਸਿੱਧਾ ਕੰਟਰੋਲ ਸਰਕਾਰ ਦੇ ਕੋਲ ਹੋਏਗਾ।
ਜੀ।
ਸਰਕਾਰ ਫੈਸਲਾ ਕਰੇਗੀ ਚੋਣਾਂ ਕਰਾਣੀਆਂ ਨੇ, ਕਦੋਂ ਕਰਾਣੀਆਂ ਨੇ, ਕੀ ਉਹਦੀਆਂ ਸ਼ਰਤਾਂ ਰੱਖਣੀਆਂ, ਦੂਜਾ ਕੀ ਰੱਖਣਾ, ਇਹ ਕਬੂਲ ਨਹੀਂ। ਸੋ ਅਕਾਲੀ ਡਿਵਾਈਡ ਹੋਏ, ਅੱਧੇ ਇੱਕ ਬਾਹਰ ਆ ਗਏ, ਕੁਛ ਮਾਸਟਰ ਤਾਰਾ ਸਿੰਘ ਪਹਿਲਾਂ ਚੁੱਪ ਰਹੇ, ਬਾਅਦ ਚ ਉਹਨਾਂ ਨੇ ਵੀ ਤੇਜਾ ਸਿੰਘ ਸਮੁੰਦਰੀ ਨੂੰ ਜੁਆਇਨ ਕਰ ਲਿਆ ਔਰ ਇਸ ਮੁੱਦੇ ਦੇ ਉੱਤੇ ਉਹਨਾਂ ਨੇ ਭੁੱਖ ਹੜਤਾਲ ਵੀ ਜੇਲ੍ਹ 'ਚ ਕੀਤੀ ਔਰ ਤੇਜਾ ਸਿੰਘ ਸਮੁੰਦਰੀ ਦੀ ਮੌਤ ਜੇਲ੍ਹ ਦੇ ਵਿੱਚ ਹੋਈ, ਉਹ ਬਾਹਰ ਨਹੀਂ ਆਇਆ ਉਹਨੂੰ ਮੰਨ ਕੇ। ਹੁਣ ਤੁਸੀਂ ਇਹਨੂੰ ਜੋਕ ਕਹੋ, ਆਇਰਨੀ ਕਹੋ ਸਿਚੁਏਸ਼ਨ ਦੀ ਕਿ ਸ਼੍ਰੋਮਣੀ ਕਮੇਟੀ ਨੇ ਆਪਣੇ ਦਫ਼ਤਰ ਦਾ ਨਾਂ ਤੇਜਾ ਸਿੰਘ ਸਮੁੰਦਰੀ ਹਾਲ ਰੱਖਿਆ, ਲੇਕਿਨ ਜਿਹੜੀ ਗੱਲ ਲਗਭਗ ਬਾਨਵੇਂ ਤਰਿਆਨਵੇਂ ਸਾਲ ਪਹਿਲਾਂ ਤੇਜਾ ਸਿੰਘ ਸਮੁੰਦਰੀ ਨੂੰ ਨਜ਼ਰ ਆ ਗਈ ਸੀ ਕਿ ਵੀ ਇਹ ਗੁਰਦੁਆਰੇ ਸਿੱਧੇ ਤੌਰ ਤੇ ਸਰਕਾਰ ਦੇ ਕਬਜ਼ੇ 'ਚ ਜਾ ਰਹੇ ਨੇ, ਅੱਜ ਜਿਹੜੇ ਥੋੜ੍ਹੇ ਬਹੁਤ ਸਮਝ ਰੱਖਦੇ ਨੇ ਸਿੱਖ, ਉਹਨਾਂ ਨੂੰ ਹੁਣ ਸਮਝ ਆਉਣੀ ਸ਼ੁਰੂ ਹੋਈ ਹੈ।
ਜੀ।
ਅਜੇ ਵੀ ਸਾਡਾ ਇੱਕ ਤਬਕਾ ਹੈ ਜਿਹੜੇ ਲੋਕ ਆਪਣੇ ਆਮ ਆਦਮੀ ਪਾਰਟੀ ਦੀ ਸਪੋਰਟ ਤੇ ਗਏ, ਉਹ ਦਬੀ ਆਵਾਜ਼ ਕਹਿੰਦੇ ਸੀ ਨਹੀਂ ਜੀ ਚਲੋ ਸਰਕਾਰ ਉਹਨਾਂ ਦੀ ਬਣ ਜਾਂਦੀ ਹੈ, ਸ਼੍ਰੋਮਣੀ ਕਮੇਟੀ ਚੋਣਾਂ ਹੋ ਜਾਣਗੀਆਂ, ਸ਼੍ਰੋਮਣੀ ਕਮੇਟੀ ਤੇ ਅਸੀਂ ਪੰਥਕ ਸੋਚ ਵਾਲੇ ਆ ਜਾਵਾਂਗੇ।
ਜੀ।
ਮੈਂ ਕਿਹਾ ਜੀ ਤੁਹਾਨੂੰ ਕਿਹਨੇ ਕਿਹਾ ਵੀ ਸਰਕਾਰ ਤੁਹਾਡੇ ਹਵਾਲੇ ਸ਼੍ਰੋਮਣੀ ਕਮੇਟੀ ਕਰੇਗੀ?
ਜੀ।
ਤੁਸੀਂ ਸ਼੍ਰੋਮਣੀ ਕਮੇਟੀ, ਜੇ ਅੰਗਰੇਜ਼ਾਂ ਨੇ ਇਸ ਤਰੀਕੇ ਨਾਲ ਸਿੱਖਾਂ ਨੂੰ ਇੱਕ ਲਾ ਦਿੱਤਾ ਰਹੇ ਕਿ ਦਰਖਤ ਤੇ ਚੜ੍ਹੀ ਜਾਓ, ਉਤਰੀ ਜਾਓ, ਗੁਰਦੁਆਰਿਆਂ ਦੀਆਂ ਗੋਲਕਾਂ ਹਵਾਲੇ ਕਰ ਦਿੱਤੀਆਂ ਕਿ ਭਾਈ ਲੜੋ ਮਰੋ ਖਾਓ, ਹੈਂ, ਤੇ ਫਿਰ ਇਹ ਜਿਹੜੇ ਜਿਨ੍ਹਾਂ ਦੇ ਹੱਥ ਪਾਵਰ ਆਈ, ਜਿਹੜੇ ਮੁਗਲਾਂ ਤੋਂ ਜ਼ਿਆਦਾ ਜ਼ਾਲਮ ਅਤੇ ਅੰਗਰੇਜ਼ਾਂ ਤੋਂ ਜ਼ਿਆਦਾ ਚਲਾਕ, ਇਹਨਾਂ ਨੇ ਸਾਨੂੰ ਕਿਵੇਂ ਗੁਰਦੁਆਰਿਆਂ ਦੇ ਵਿੱਚ ਕੰਟਰੋਲ ਕਰਨ ਦੇਣਾ ਸੀ? ਔਰ ਮਾਸਟਰ ਤਾਰਾ ਸਿੰਘ ਦੀ ਇਮੀਡੀਏਟ ਲੜਾਈ ਸੰਤਾਲੀ ਤੋਂ ਬਾਅਦ ਉਹਦੇ 'ਚ ਔਰ ਸ਼੍ਰੋਮਣੀ ਕਮੇਟੀ ਚੋਣਾਂ ਦੇ ਵਿੱਚ, ਇਹ ਨਹੀਂ ਵੀ ਅੱਜ ਦਿੱਲੀ ਦੇ ਵਿੱਚ, ਹੁਣ ਅੱਜ ਮੇਰੀ ਗੱਲ ਹੋ ਰਹੀ ਸੀ ਕਿਸੇ ਵੀਰ ਨਾਲ, ਮੈਂ ਕਿਹਾ ਜੀ ਕਿਵੇਂ ਰਿਹਾ? ਕਹਿੰਦੇ ਕਾਂਗਰਸ ਤੇ ਆਰ ਐਸ ਐਸ ਦੀ ਲੜਾਈ ਸੀ, ਆਰ ਐਸ ਐਸ ਜਿੱਤ ਗਿਆ।
ਜੀ।
ਕਿ ਵੀ ਹੁਣ ਪਰਮਜੀਤ ਸਿੰਘ ਸਰਨਾ ਦੀ ਬੈਕਿੰਗ ਕਾਂਗਰਸ ਦੀ ਸੀ ਤੇ ਆਰ ਐਸ ਐਸ ਦੀ ਬੈਕਿੰਗ ਬਾਦਲ ਨੂੰ ਹੈ, ਵੀ ਆਰ ਐਸ ਐਸ ਦੇ ਤਾਂ ਸਾਰੇ ਵਲੰਟੀਅਰਸ ਔਰ ਦੂਜਿਆਂ ਨੇ ਕੰਮ ਕੀਤਾ, ਤੇ ਨਾਲ ਆਰ ਐਸ ਐਸ ਜਿੱਤ ਗਿਆ।
ਔਰ ਇਹ ਬਿਲਕੁਲ, ਹਾਲਾਂਕਿ ਕਈ ਵਾਰੀ ਇਹ ਜਿਹੜਾ ਵਨ ਲਾਈਨਰ ਹੁੰਦਾ ਹੈ, ਇਹ ਠੀਕ ਇਹ ਵਨ ਲਾਈਨਰ ਜਜਮੈਂਟ ਵੀ ਹੈ, ਐਨਾਲਿਸਿਸ ਵੀ ਹੈ।
ਜੀ।
ਔਰ ਇਹ ਪਾਰਟ ਜੇ ਅਸੀਂ ਉੱਨੀ ਸੌ ਪੰਜਾਹ ਤੋਂ ਦੇਖੀਏ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚ ਕਿਵੇਂ ਈਵਨ ਕਮਿਊਨਿਸਟ ਪਾਰਟੀ ਵੀ ਪੰਜਾਹਵਿਆਂ ਸੱਠਵਿਆਂ ਤੱਕ ਐਜ਼ ਏ ਪਾਰਟੀ ਪਾਰਟਿਸਿਪੇਟ ਕਰਦੇ ਹੁੰਦੀ ਸੀ ਗੁਰਦੁਆਰਾ ਚੋਣਾਂ 'ਚ। ਔਰ ਹੁਣ ਹਾਲ ਜ਼ਾਹਰ ਹੈ ਕਿ ਵੀ ਸ਼੍ਰੋਮਣੀ ਕਮੇਟੀ ਜਦੋਂ Punjab ਦੇ ਵਿੱਚ ਮੂਵਮੈਂਟ ਆਈ, ਹੁਣ ਨਰਕਧਾਰੀਆਂ ਦੇ ਨਾਲ ਟਕਰਾਅ ਤੋਂ ਬਾਅਦ ਉੱਨੀ ਸੌ ਉਣਾਸੀ 'ਚ ਚੋਣਾਂ ਹੋਈਆਂ, ਮੁੜ ਕੇ ਉੱਨੀ ਸੌ ਛਿਆਨਵੇਂ ਸਤਾਨਵੇਂ ਤੱਕ ਸਤਾਰਾਂ ਸਾਲ Punjab ਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਹੀਂ ਕਰਵਾਈਆਂ, ਕਿਉਂਕਿ ਇਹ ਉਹ ਦੌਰ ਸੀ ਜਦੋਂ ਉਹਨਾਂ ਨੂੰ ਲੱਗਦਾ ਸੀ ਵੀ ਜੇ ਚੋਣਾਂ ਕਰਵਾਈਆਂ ਤੇ ਜਿਹੜੇ ਪੰਥ ਪ੍ਰਸਤ ਸੋਚ ਵਾਲੇ ਨੇ, ਧਾਰਮਿਕ ਸੋਚ ਵਾਲੇ ਨੇ, ਉਹ ਜਿਹੜੇ ਨੇ ਉਹ ਪਾਵਰ ਚਾਹਣਗੇ ਜਾਂ ਮੈਨੇਜਮੈਂਟ ਚਾਹਣਗੇ।
ਜੀ।
ਸੋ ਕੁੱਲ ਮਿਲਾ ਕੇ ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਜਦੋਂ ਤੋਂ ਅਸੀਂ ਸ਼੍ਰੋਮਣੀ ਕਮੇਟੀ ਦਾ ਦੇਖਦੇ ਹਾਂ, ਉਹੀ ਲੋਕ ਨੇ, ਕਦੇ ਉਹ ਸਹਿਜਧਾਰੀ ਫੈਡਰੇਸ਼ਨ ਦਾ ਮੁੱਦਾ ਏਜੰਸੀਆਂ ਖੜਾ ਕਰ ਦੇਣ, ਕਦੇ ਹੋਰ ਕਰ ਦੇਣ, ਜਾਲੀ ਵੋਟਾਂ ਭੁਗਤਾ ਕੇ। ਜੇ ਸਾਨੂੰ ਲੱਗਦਾ ਹੈ ਵੀ ਗੁਰਦੁਆਰੇ ਸਾਡੇ ਜੇ ਲਿਬਰੇਟ ਹੋ ਜਾਣ, ਗੁਰਦੁਆਰਿਆਂ 'ਚ ਧਰਮ ਪ੍ਰਚਾਰ ਹੋਏ, ਗੁਰਦੁਆਰਿਆਂ 'ਚ ਮਰਿਆਦਾ ਹੋਏ, ਗੁਰਮਤ ਦਾ ਪ੍ਰਚਾਰ ਹੋਏ, ਸਾਡੀ ਨੌਜਵਾਨੀ ਸਿੱਖੀ ਤੋਂ ਦੂਰ ਨਾ ਜਾਏ, ਤੇ ਉਹਦੇ ਚੋਂ ਸਾਡਾ ਕੇਸ ਮਜ਼ਬੂਤ ਹੋਏਗਾ Khalistan ਦੀ ਆਜ਼ਾਦੀ ਦਾ, ਤੇ ਸਾਡੇ ਦੁਸ਼ਮਣ ਨੂੰ ਨਹੀਂ ਲੱਗਦਾ ਵੀ ਉਹਨਾਂ ਕਿ ਵੀ ਉਹਨਾਂ ਨੇ ਸਾਨੂੰ ਉਹਦੇ ਚੋਂ ਨਿਕਲਣ ਹੀ ਨਹੀਂ ਦੇਣਾ ਹੈ ਕਿ ਭਾਈ ਉਹ ਸਾਡੇ ਹਵਾਲੇ ਕਰ ਦੇਣਗੇ ਗੁਰਦੁਆਰੇ।
ਜੀ।
ਸੋ ਦਿੱਲੀ ਕਮੇਟੀ ਦਾ ਔਰ ਪਹਿਲਾ ਪਾਰਟ ਜਦੋਂ ਅਸੀਂ ਦੇਖਦੇ ਹਾਂ ਵੀ ਮਿਲੀਅਨ ਤੋਂ ਜ਼ਿਆਦਾ ਸਿੱਖ ਰਹਿੰਦੇ ਨੇ, ਔਰ ਤੁਸੀਂ ਦੇਖੋ ਵੀ ਇੱਕ ਸਟੇਜ ਆ ਜਾਂਦੀ ਹੈ ਐਪੈਥੀ।
ਜੀ।
ਔਰ ਐਪੈਥੀ ਕੀ ਹੈ ਕਿ ਬਹੁਤਿਆਂ ਨੂੰ ਇਹ ਲੱਗਣ ਲੱਗ ਜਾਂਦਾ ਹੈ ਕਿ ਜੀ ਇਹ ਤੇ ਚੋਰਾਂ ਦੇ ਕੋਲ ਹੀ ਰਹਿਣਾ, ਇਹ ਆ ਜਾਣ ਉਹ ਆ ਜਾਣ, ਕੀ ਫਰਕ ਪੈਂਦਾ। ਇਹ ਵੀ ਇੱਕ ਜਦੋਂ ਕਿਸੇ ਇੰਸਟੀਚਿਊਸ਼ਨ ਦੀ ਕ੍ਰੈਡੀਬਿਲਟੀ ਖਤਮ ਕੀਤੀ ਜਾਂਦੀ, ਅੱਜ ਜਿਵੇਂ ਅਕਾਲ ਤਖਤ ਦੀ ਕ੍ਰੈਡੀਬਿਲਟੀ ਖਤਮ ਕਰ ਦਿੱਤੀ ਇੱਕ ਤੋਂ ਬਾਅਦ ਇੱਕ। ਹੁਣ ਬੱਚੀ ਗੁਰਮੇਹਰ ਕੌਰ ਦਾ ਕੇਸ ਸੀ, ਅਸੀਂ ਉਸੇ ਦਿਨ ਇਹ ਚੁੱਕਿਆ, ਉਸ ਤੋਂ ਬਾਅਦ ਬਹੁਤ ਸਾਰੇ ਹੁਣ ਅੱਜ ਅਕਾਲ ਤਖਤ ਜਥੇਦਾਰ ਕਹਿੰਦੇ ਉਹ ਪੰਥ ਦੀ ਬੇਟੀ ਹੈ, ਸਾਰਾ ਪੰਥ ਉਹਦੇ ਨਾਲ ਹੈ। ਬਡੂੰਗਰ ਵੀ ਕਹਿ ਰਿਹਾ ਵੀ ਪੰਜ ਦਿਨ ਤੁਹਾਡੇ ਮੂੰਹ ਨੂੰ ਅੱਗ ਲੱਗੀ ਹੋਈ ਸੀ, ਤੁਹਾਡੇ ਜੀਭ ਸਿੱਤੀ ਹੋਈ ਸੀ।
ਜੀ ਜੀ।
ਨਹੀਂ, ਹੁਣ ਸੌਦਾ ਸਾਧ ਦੇ ਡੇਰੇ ਜਾ ਕੇ ਨੌ ਐਮ ਐਲ ਏ ਨੇ ਕੀ ਉੱਥੇ ਕੁਕਰਮ ਕੀਤੇ ਜਿਹੜੇ ਉਮੀਦਵਾਰ ਸੀ ਅਕਾਲੀਆਂ ਦੇ, ਇਹ ਹੁਕਮਨਾਮੇ ਨੂੰ ਵਾਇਓਲੇਟ ਕੀਤਾ, ਜਥੇਦਾਰ ਨੇ ਚਾਰ ਦਿਨ ਫੋਨ ਹੀ ਨਹੀਂ ਚੁੱਕਿਆ। ਜਦੋਂ ਐਨ ਹੋ ਗਿਆ ਫਿਰ ਕਮੇਟੀ ਹੁਣ ਉਹਦੀ ਰਿਪੋਰਟ ਨੂੰ ਚੱਟਣੇ, ਕਿਉਂਕਿ ਇਹ ਸਾਰੀ ਜਿਹੜੀ ਜਦੋਂ ਤੁਸੀਂ ਗੇਮ ਦੇਖਦੇ ਹੋ ਏਜੰਸੀਆਂ ਦੀ, ਤੇ ਉਹ ਇਹੀ ਹੈ ਕਿ ਉਹਨਾਂ ਨੇ ਇਧਰੋਂ ਔਰ ਇਹ ਪਿਓ ਪੁੱਤਰ ਜਿਹੜੇ ਹੁਣ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਨੇ, ਸੁਖਬੀਰ ਕਹਿ ਰਿਹਾ ਦੇਖੋ ਜੀ ਅਸੀਂ ਇੱਕੋ ਸਟ੍ਰੋਕ ਨਾਲ ਪੁਰਾਣੇ ਵੀ ਨਵੇਂ ਵੀ ਸਾਰੇ ਦੁਸ਼ਮਣ ਉਡਾਤੇ, ਤੇ ਬਾਦਲ ਵੱਡਾ ਕਹਿ ਰਿਹਾ ਕਿ ਜੀ ਇਹ ਤਾਂ ਅਜੇ ਘੁੰਡ ਚਕਾਈ ਹੋਈ ਹੈ ਅਸੈਂਬਲੀ ਚੋਣਾਂ ਦੀ, ਮਤਲਬ ਇਹ ਹੈ ਵੀ ਅਸੀਂ ਇਦਾਂ ਹੀ ਅਸੈਂਬਲੀ ਚੋਣਾਂ ਦੇ ਵੀ ਜਿਹੜੇ ਨਤੀਜੇ ਹੋਣੇ ਨੇ ਅਸੀਂ ਜਿੱਤਣੇ ਨੇ, ਖਾਲਸਾ ਪੰਥ ਜਿੱਤ ਗਿਆ, ਉਹ ਬਾਬਾ ਧੁੰਮਾ ਸਿਧਾਂਤਾਂ ਦੀ ਜਿੱਤ ਹੋਈ ਹੈ ਬੇਸ। ਤੁਸੀਂ ਦੱਸੋ ਕਿਸ ਕਦਰ ਡੀਜਨਰੇਸ਼ਨ ਦੀ ਲਾਈਨ ਹੈ। ਔਰ ਜਦੋਂ ਤੇਜਾ ਸਿੰਘ ਸਮੁੰਦਰੀ ਨੇ ਇਹ ਆਪਣੀ ਜਾਨ ਦਿੱਤੀ, ਉਹਨੇ ਜੇਲ੍ਹ 'ਚ ਰਹਿੰਦਿਆਂ ਬਾਹਰ ਨਹੀਂ ਸੀ ਆਇਆ, ਤੇ ਅੱਜ ਤਰਾਨਵੇਂ ਸਾਲ ਬਾਅਦ ਜੇ ਫਿਰ ਅੱਜ ਅਸੀਂ ਕਹੀਏ ਕਿ ਭਾਈ ਅੱਜ ਯਾਦ ਆਇਆ ਮੈਨੂੰ ਉਹ ਸੱਜਣ ਜਿਹਦੇ ਮਗਰ ਉਲਾਂਭੜਾ ਜੱਗ ਦਾ ਹੈ, ਉਹਨੇ ਕਹੀ ਜਾਣਾ ਜੀ ਲੈਂਡਸਲਾਈਡ ਵਿਕਟਰੀ, ਛਿਆਲੀ ਚੋਂ ਪੈਂਤੀ ਸੀਟਾਂ ਲੈ ਗਏ, ਫਲਾਣਾ।
ਜੀ।
ਕਿਹਦੀ ਜਿੱਤ? ਮਿਲੀਅਨ ਤੋਂ ਜ਼ਿਆਦਾ ਸਿੱਖਾਂ ਚੋਂ ਅੱਧਿਆਂ ਨੇ ਵੀ ਵੋਟਾਂ ਨਹੀਂ ਬਣਾਈਆਂ। ਜਿਨ੍ਹਾਂ ਨੇ ਬਣਾਈਆਂ ਉਹਨਾਂ ਚੋਂ ਛਿਆਲੀ ਸੰਤਾਲੀ ਪਰਸੈਂਟ, Punjab ਦੀ ਪੋਲੀਟੀਕਲ ਚੋਣ ਲਈ ਕਲੋਜ਼ ਟੂ ਅੱਸੀ ਪਰਸੈਂਟ ਵੋਟਾਂ ਪਈਆਂ ਨੇ। ਇੱਥੇ ਜਿਨ੍ਹਾਂ ਦੀਆਂ ਬਣੀਆਂ ਵੀ ਸੀ ਉਹ ਛਿਆਲੀ ਸੰਤਾਲੀ ਪਰਸੈਂਟ ਆਏ ਨੇ। ਔਰ ਜੋ ਤੁਸੀਂ ਦੇਖਦੇ ਹੋ ਕਿ ਜੀ ਇੰਨੇ ਵਾਰਡ ਨੇ, ਉੱਥੇ ਕੋਈ ਕਿਤੇ ਤਿੰਨ ਹਜ਼ਾਰ ਵੋਟ ਪਈ ਹੈ, ਕਿਤੇ ਕੋਈ ਪੰਜ ਪੰਜਾਹ ਨਾਲ ਜਿੱਤਿਆ, ਕੋਈ ਦੂਜਾ, ਇੰਨੇ ਤਾਂ ਮਹੱਲਿਆਂ ਦੇ ਵਿੱਚ ਸਿੱਖ ਰਹਿੰਦੇ ਨੇ।
ਜੀ।
ਔਰ ਦਿੱਲੀ ਦੇ ਤੁਸੀਂ ਇਲਾਕਿਆਂ 'ਚ ਦੇਖੋ, ਇਹਦਾ ਮਤਲਬ ਇਹ ਹੈ ਵੀ ਇੱਕ ਪਾਸੇ ਇਹਨਾਂ ਕਰਪਟ ਲੋਕਾਂ ਨੇ ਆਮ ਸਿੱਖਾਂ ਨੂੰ ਬਦਜ਼ਨ ਕਰ ਦਿੱਤਾ, ਉਹਨਾਂ ਨੂੰ ਲੱਗਦਾ ਹੈ ਵੀ ਕੋਈ ਫਰਕ ਨਹੀਂ ਪੈਂਦਾ। ਔਰ ਇਹ ਜਿਹੜੀਆਂ, ਔਰ ਅੱਜ ਹੀ ਮੇਰੀ ਕਿਸੇ ਹੋਰ ਨਾਲ ਵੀ ਗੱਲ ਹੋ ਰਹੀ ਸੀ, ਮੈਂ ਕਿਹਾ ਜੀ ਵੋਟਾਂ ਬਣਦੀਆਂ ਨਹੀਂ, ਬਣਾਈਆਂ ਜਾਂਦੀਆਂ ਨੇ, ਪੈਂਦੀਆਂ ਨਹੀਂ, ਪਵਾਈਆਂ ਜਾਂਦੀਆਂ ਨੇ।
ਜੀ।
ਸੋ ਅਲਟੀਮੇਟਲੀ ਇਸ ਗੇਮ ਦੇ ਵਿੱਚ ਬੇਸ਼ੱਕ ਦੋ ਹੋਰ ਪਲੇਅਰ ਵੀ ਗਏ, ਜਿਹਦੇ 'ਚ ਭਾਈ ਵਡਾਲਾ ਜਿਹੜੇ ਦਰਬਾਰ ਸਾਹਿਬ ਦੇ ਹਜ਼ੂਰੀ ਕੀਰਤਨੀ ਨੇ, ਜਥੇਦਾਰ ਰਣਜੀਤ ਸਿੰਘ। ਪਰ ਜਦੋਂ ਤੁਸੀਂ ਉਸ ਸਿਸਟਮ 'ਚ ਦੇਖਦੇ ਹੋ, ਤੁਸੀਂ ਇਲੈਕਸ਼ਨ ਦੇ ਸਿਸਟਮ ਜਿੱਥੇ ਸ਼ਰਾਬ ਖੁੱਲ੍ਹੇਆਮ ਵੰਡੀ ਜਾਂਦੀ ਹੈ ਔਰ ਵੰਡੀ ਗਈ, ਪੈਸਾ ਇਸਤੇਮਾਲ ਹੁੰਦਾ ਹੈ, ਕੋੜਮਾ ਪ੍ਰਸਤੀ ਇਸਤੇਮਾਲ ਹੁੰਦੀ ਹੈ, ਔਰ ਬਹੁਤ ਵੱਡਾ ਜਿਹੜਾ ਹਿੱਸਾ ਹੈ ਉਹ ਉਹੀ ਵੋਟਾਂ ਉਹਨਾਂ ਦੀਆਂ ਬਣਵਾ ਕੇ ਲਿਆਂਦਾ ਜਿਨ੍ਹਾਂ ਨੇ ਉਹਨਾਂ ਨੂੰ ਭੁਗਤਾਉਣਾ ਹੁੰਦਾ। ਤੇ ਤੁਸੀਂ ਬਾਹਰੋਂ Punjab ਚੋਂ ਜਾ ਕੇ ਜਾਂ ਬਿਨਾਂ ਉੱਥੇ ਕੋਈ ਗਰਾਊਂਡ ਵਰਕ ਕੀਤੇ ਤੁਸੀਂ ਕਹੋ ਜੀ ਕਿ ਤੁਸੀਂ ਇਸ਼ਤਿਹਾਰ ਅਖਬਾਰਾਂ ਹੀ ਦੇ ਦਿੱਤੇ ਨੇ ਕਿ ਜੀ ਇਹ ਜਿਹੜੇ ਵਾਇਲੇਟ ਕਰਨ ਵਾਲੇ ਨੇ ਮਰਿਆਦਾ, ਦਾੜੀਆਂ ਰੰਗਣ ਵਾਲੇ ਨੇ, ਸ਼ਰਾਬ ਪੀਣ ਵਾਲੇ ਨੇ, ਦੂਜੇ ਨੇ, ਇਹਨੂੰ ਵੋਟਾਂ ਨਾ ਪਾਓ।
ਜੀ।
ਔਰ ਇਹ ਕੈਂਪੇਨ ਤਿੰਨ ਅਖਬਾਰ ਮੇਜਰ ਸਰ ਗੁਰਬਚਨ ਸਿੰਘ ਬੱਬਰ ਕੱਢਦੇ ਨੇ, ਉਹਨਾਂ ਨੇ ਪੂਰਾ ਕੈਂਪੇਨ ਕੀਤਾ ਇਮਾਨਦਾਰੀ ਨਾਲ। ਉਹ ਦੱਸ ਰਹੇ ਸੀ ਕਿ ਵੀ ਅਸੀਂ ਪੰਜ ਪੰਜ ਹਜ਼ਾਰ ਕਾਪੀ ਹਰ ਗੁਰਦੁਆਰੇ ਦੇ ਬਾਹਰ ਵੀ ਲਗਾਤਾਰਤਾ ਨਾਲ ਵੰਡਦੇ ਰਹੇ। ਔਰ ਅੱਜ ਸਾਢੇ ਨੌ ਤੋਂ ਦਸ ਦੇ ਸੈਗਮੈਂਟ 'ਚ, ਕਿਉਂਕਿ ਉੱਥੇ ਰਹਿੰਦੇ ਨੇ, ਪੁਰਾਣੇ ਪੱਤਰਕਾਰ ਵੀ ਨੇ ਔਰ ਐਕਟਿਵਿਸਟ ਵੀ ਨੇ, ਨਵੰਬਰ ਚੁਰਾਸੀ ਨਾਲ ਸੰਬੰਧਿਤ ਹਰ ਇੱਕ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ, ਸੋ ਜਿਹੜਾ ਬਿਲਕੁਲ ਹੇਅਰ ਸਪਲਿਟਿੰਗ ਐਨਾਲਿਸਿਸ ਹੈ ਉਹ ਦੇਣਗੇ।
ਜੀ।
ਪਰ ਕੁੱਲ ਮਿਲਾ ਕੇ ਜਿਸ ਗੱਲ ਵੱਲ ਮੈਂ ਧਿਆਨ ਦਿਵਾਉਣਾ ਚਾਹੁੰਦਾ ਕਿ ਬੇਸਿਕ ਪ੍ਰੋਸੈਸ ਜਿਹੜੀ ਐਕਸੈਪਟ ਹੋਈ ਗੁਰਦੁਆਰਾ ਐਕਟ ਔਰ ਐਸਜੀਪੀਸੀ, ਤੁਸੀਂ ਕਹੀ ਜਾਓ ਜੀ ਮਿੰਨੀ ਪਾਰਲੀਮੈਂਟ ਸਿੱਖਾਂ ਦੀ, ਹੁਣ ਉਹਦਾ ਪਹਿਲਾ ਸੈਸ਼ਨ, ਪਹਿਲਾਂ ਸਰਕਾਰ ਡਿਸਾਈਡ, ਹੁਣ ਤਾਂ ਐਸਜੀਪੀਸੀ ਚੋਣਾਂ ਪੰਜ ਸਰਕਾਰਾਂ ਦੀ ਮਰਜ਼ੀ ਹੋਏ ਤਾਂ ਐਸਜੀਪੀਸੀ ਚੋਣਾਂ ਹੋ ਸਕਦੀਆਂ ਨੇ। ਸੈਂਟਰ ਗਵਰਨਮੈਂਟ ਉਹ ਬੈਠਾ ਮੋਦੀ ਢਾਈ ਸਾਲ ਲਈ ਹੋਰ, ਪਹਿਲਿਆਂ ਨੇ ਵੀ ਉਦੋਂ ਦੇਖਣਾ ਵੀ ਕਦੋਂ ਆਪਣੇ ਟੁੱਚਿਆਂ ਨੂੰ ਜਿਤਾਉਣਾ।
ਜੀ।
ਫਿਰ Punjab ਸਰਕਾਰ, ਹਰਿਆਣਾ ਸਰਕਾਰ, ਹਿਮਾਚਲ ਸਰਕਾਰ, ਚੰਡੀਗੜ੍ਹ ਦੀ ਯੂਨੀਅਨ ਟੈਰੀਟਰੀ ਦਾ ਮੈਨੇਜਮੈਂਟ ਪਾਰਟ, ਕਿਉਂਕਿ ਚਾਰਾਂ ਸਟੇਟਾਂ 'ਚ ਵੋਟਾਂ ਬਣਦੀਆਂ ਨੇ, ਇੱਕ ਵੀ ਜੇ ਐਗਰੀ ਨਹੀਂ ਕਰਦਾ, ਔਰ ਇਸੇ ਲਈ ਸਤਾਰਾਂ ਸਤਾਰਾਂ ਸਾਲ ਚੋਣਾਂ ਨਹੀਂ ਹੁੰਦੀਆਂ, ਉਹਨਾਂ ਨੂੰ ਵੀ ਹੁੰਦਾ ਕਿ ਵੀ ਇਹ ਸਾਡੇ ਹੱਥ ਠੋਕੇ ਨੇ, ਇਹਨਾਂ ਨੂੰ ਕੰਟੀਨਿਊ ਰੱਖੋ।
ਜੀ।
ਸੋ ਕੁੱਲ ਮਿਲਾ ਕੇ ਜੇ ਹੁਣ ਅਸੀਂ ਨਜ਼ਰ ਮਾਰੀਏ, ਦਿੱਲੀ ਕਮੇਟੀ 'ਚ ਆਰ ਐਸ ਐਸ ਜਿੱਤੀ, ਮਨਜਿੰਦਰ ਸਰਸਾ, ਜਿਵੇਂ Punjab 'ਚ ਬਿਕਰਮ ਮਜੀਠੀਆ ਰੀਅਲ ਜਿਹੜਾ ਹੈ ਉਹ ਕਿੰਗ ਪਿਨ ਹੈ, ਜੋ ਵੀ ਨੈਗੇਟਿਵ ਹੁੰਦਾ ਹੈ ਚਿੱਟੇ ਤੋਂ ਲੈ ਕੇ ਹਰ ਚੀਜ਼ ਤੱਕ। ਤੇ ਦਿੱਲੀ 'ਚ ਮਨਜਿੰਦਰ ਮਨਜੀਤ ਜੀ ਕੇ ਤਾਂ ਇੱਕ ਉਹ ਰੱਖਿਆ ਸਾਹਮਣੇ ਦਰਸ਼ਨੀ ਝੋਟਾ ਪਿੱਛੇ ਸਿਰਸਾ, ਔਰ ਉਹ ਬਿਲਕੁਲ ਮਜੀਠੀਏ ਵਾਲਾ ਉਹਦਾ ਰੋਲ ਹੈ, ਉਹਦੇ ਤੋਂ ਬਿਆਨ ਵੀ ਦਵਾ ਦਿੰਦੇ ਨੇ, ਔਰ ਅਸਲੀ ਕੰਟਰੋਲ ਪੈਸੇ ਤੇ, ਔਰ ਉਹਦਾ ਬੀਜੇਪੀ ਨਾਲ, ਉਹਦੀ ਵਾਈਫ ਵੀ ਕਾਉਂਸਲਰ ਸੀਗੀ ਬੀਜੇਪੀ ਵੱਲੋਂ, ਪਿੱਛੇ ਐਮਐਲਏ ਵੀ ਰਿਹਾ ਜਾਂ ਕੀ।
ਜੀ,
ਸੋ ਕੋਈ ਭੁਲੇਖਾ ਨਹੀਂ ਹੈ ਕਿ ਦਿੱਲੀ ਦਾ, ਔਰ ਜੇ ਇਹ ਨਾ ਹੁੰਦਾ ਤੇ ਜਦੋਂ ਇਹ ਸਭ ਕੁਝ ਚੱਲ ਰਿਹਾ ਹੈ, ਉਹ ਬੱਚੀ ਗੁਰਮੇਹਰ ਕੌਰ ਦਿੱਲੀ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ, ਉਹਨਾਂ ਚੋਂ ਕਿਸੇ ਦੀ ਜ਼ਬਾਨ ਕਿਉਂ ਨਾ ਖੁੱਲੀ ਦਿੱਲੀ ਵਾਲਿਆਂ ਦੀ? ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਵਾਲੇ ਕਿਸ ਹੱਦ ਤੱਕ ਜਾ ਕੇ ਗੁੰਡਾਗਰਦੀ ਕਰਦੇ ਨੇ, ਕਿ ਕਿਉਂ ਨਹੀਂ ਉਹ ਬੋਲੇ? ਇਹ Punjab 'ਚ ਕਿਉਂ ਨਾ ਬੋਲੇ?
ਜੀ।
ਜਥੇਦਾਰ ਹੁਣ ਕਿਉਂ ਬੋਲਿਆ ਅੱਜ, ਕੱਲ੍ਹ ਨਾ ਬੋਲਿਆ, ਪਰਸੋਂ ਨਾ ਬੋਲਿਆ? ਕਿਉਂਕਿ ਅਲਟੀਮੇਟਲੀ ਆਰਐਸਐਸ ਹੀ ਜਿਹੜਾ ਦਿੱਲੀ ਦੇ ਵਿੱਚ ਇਹਨਾਂ ਨੂੰ ਜਿਤਾਉਣ ਦਾ ਕਾਰਨ ਹੈ। ਔਰ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ ਕਿ ਐਸਜੀਪੀਸੀ ਤੇ ਆਰਐਸਐਸ ਦਾ ਕੰਟਰੋਲ ਹੈ। ਬਾਦਲ ਤੋਂ ਵੱਡਾ ਕੌਣ ਨਾਗਪੁਰ ਦਾ ਸਵੈਮ ਸੇਵਕ ਹੈ? ਦਿੱਲੀ ਕਮੇਟੀ ਫੇਰ ਇਹ ਨਾ ਹੁੰਦੀ, ਦੂਜਿਆਂ ਦੇ ਕੋਲ ਚਲੀ ਜਾਂਦੀ ਕਾਂਗਰਸ। ਪਟਨਾ ਸਾਹਿਬ ਮੈਨੇਜਮੈਂਟ ਦੇ ਵਿੱਚ ਹਮੇਸ਼ਾ ਹੀ ਜਿਹੜਾ ਉਹਨਾਂ ਦਾ, ਉੱਥੇ ਜਾ ਕੇ ਤੁਸੀਂ ਮਰਿਆਦਾ ਦਾ ਪਾਠ ਦੇਖ ਲਓ। ਹਜ਼ੂਰ ਸਾਹਿਬ ਬਾਰੇ ਤਾਂ ਕੋਈ ਸ਼ੱਕ ਹੀ ਨਹੀਂ ਹੈ, ਉਹ ਪਸਰੀਚਾ ਹੈ, ਇੱਥੇ ਵੀ ਆਇਆ ਸੀ ਉਹਨਾਂ ਦਾ ਹਜ਼ੂਰ ਸਾਹਿਬ ਬੋਰਡ ਦਾ, ਤੇ ਉਹਨੂੰ ਮੈਂ ਚੈਲੰਜ ਕੀਤਾ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ।
ਜੀ।
ਫਿਰ ਉਹ ਕਈਆਂ ਨੂੰ ਤਕਲੀਫ ਹੋਣ ਲੱਗ ਜਾਂਦੀ ਹੈ ਕਿ ਕੀ ਹੈ ਕਿ ਬਈ ਤੁਸੀਂ ਦੇਖੋ ਡਾਇਰੈਕਟਰ ਜਨਰਲ ਪੁਲਿਸ ਉੱਥੇ ਜਾ ਕੇ ਉਹ ਮਾਈ ਭਾਗੋ ਦਾ ਬੁੰਗਾ ਢਾਹ ਰਿਹਾ, ਦੂਜੀਆਂ ਢਾਹ ਰਿਹਾ। ਇਹ ਸਾਰਾ ਏਜੰਸੀਆਂ ਦਾ ਨੈਟਵਰਕ ਹੈ। ਤੁਸੀਂ ਕਿਹੜੇ ਪਾਸਿਓਂ ਅਸੀਂ ਸਾਡੇ ਗੁਰਦੁਆਰੇ ਲਿਬਰੇਟ, ਹੁਣ ਕਈ ਕਹਿਣਗੇ Khalistan ਬਣ ਗਿਆ ਜੀ, ਹਜ਼ੂਰ ਸਾਹਿਬ ਬਾਹਰ ਰਹਿ ਜਾਏਗਾ, ਪਟਨਾ ਸਾਹਿਬ ਬਾਹਰ ਰਹਿ ਜਾਏਗਾ। ਹੁਣ ਤੁਹਾਡਾ ਕੰਟਰੋਲ ਹੈ ਹਜ਼ੂਰ ਸਾਹਿਬ ਤੇ ਪਟਨਾ ਸਾਹਿਬ ਤੇ?
ਜੀ।
ਤੁਹਾਡਾ ਸ਼੍ਰੋਮਣੀ ਕਮੇਟੀ ਤੇ ਕੰਟਰੋਲ ਨਹੀਂ ਹੈ, Punjab ਤੇ ਕੰਟਰੋਲ ਨਹੀਂ। ਸੋ ਸਵਾਲ ਇਹ ਹੈ ਵੀ ਠੀਕ ਹੈ, ਜਿਹੜੇ ਲੋਕ ਕੋਈ ਕਰਨਾ ਚਾਹੁੰਦੇ ਨੇ, ਅਸੀਂ ਹਮੇਸ਼ਾ ਉਹਨਾਂ ਨੂੰ ਐਨਕਰੇਜ ਕਰਦੇ ਹਾਂ ਕਿ ਜੀ ਗੁਰਦੁਆਰਾ ਸੁਧਾਰ ਲਹਿਰ ਜਾਂ ਕੋਈ ਹੋਰ ਕਰਨਾ ਚਾਹੁੰਦੇ ਨੇ, ਆਹ ਕਰ ਦਈਏ, ਪਰ ਇਹ ਗੱਲ ਬਿਲਕੁਲ ਕਲੀਅਰ ਹੋਣੀ ਚਾਹੀਦੀ ਹੈ। ਠੀਕ ਹੈ, ਸਾਨੂੰ ਲੱਗਦਾ ਗੁਰਦੁਆਰਿਆਂ 'ਚ ਪ੍ਰਬੰਧ ਇੱਦਾਂ, ਤੁਹਾਨੂੰ ਉਹਨਾਂ ਨੇ ਕਿਸੇ ਨੇ ਗੁਰਦੁਆਰੇ ਤੁਹਾਡੇ ਤੁਹਾਨੂੰ ਜਿਹੜਾ ਉਹਦੀ ਸੇਵਾ ਸੰਭਾਲ ਨਹੀਂ ਦੇਣੀ, ਉੱਥੇ ਇਹੀ ਕਲਾਸ ਰਹੇਗੀ, ਉਹ ਨਾ ਬਦਲ ਕੇ ਆ ਜਾਣਾ।
ਜੀ।
ਜੇ ਭਾਵੇਂ ਉਹਨਾਂ ਦੇ ਛਤਾਲੀ ਚੋਂ ਪੈਂਤੀ ਬਣੇ ਨੇ ਜਿਹੜੇ ਨੇ, ਉਹਨਾਂ ਦੇ ਵੀ ਭਾਅ ਪੈਣੇ ਸ਼ੁਰੂ ਹੋ ਗਏ ਨੇ, ਪਰ already horse trading is there, ਕਿਉਂਕਿ ਉੱਥੇ ਕੋਈ ਐਂਟੀ ਡਿਫੈਕਸ਼ਨ ਲਾਅ ਤਾਂ ਹੈ ਨਹੀਂ, ਔਰ ਜਿੱਤਦਾ ਕੋਈ ਕਿਸੇ ਦੀ ਟਿਕਟ ਤੇ ਹੁੰਦਾ, ਜਾ ਕੇ ਕਿਸੇ ਚ ਐਂਡ ਹੁੰਦਾ ਖੜਾ, ਫਿਰ ਆਜ਼ਾਦ ਹੁੰਦਾ ਜਾ ਕੇ, ਫਿਰ ਉੱਥੋਂ ਪੈਸੇ ਲੈ ਕੇ ਬਹਿ ਜਾਂਦਾ। ਵੈਸੇ ਵੀ ਇੱਕ ਵਪਾਰ ਹੈ ਔਰ ਇੱਕ ਵੱਡਾ ਤਬਕਾ ਦਿੱਲੀ ਦੇ ਵਿੱਚ ਉਹਨਾਂ ਦਾ ਕੋਈ ਬਹੁਤਾ ਲਾਗਾ ਦੇ। Punjab 'ਚ ਵੀ ਇਹੀ ਹਾਲਾਤ ਬਣਦੇ ਜਾਂਦੇ ਨੇ। ਮੈਂ ਇੱਥੇ ਵੀ ਦੇਖਦਾ ਗੁਰਦੁਆਰਿਆਂ 'ਚ ਝਗੜਿਆਂ ਦੇ ਕਾਰਨ ਵੱਡਾ ਹਿੱਸਾ ਸੰਗਤ ਦਾ ਉਹਨਾਂ ਦਾ ਹੁੰਦਾ ਜੇ ਅਸੀਂ ਤਾਂ ਮੱਥਾ ਟੇਕਣਾ ਹੈ, ਕੀਰਤਨ ਸੁਣਨਾ ਹੈ ਜਾਂ ਦੂਜਾ ਕਰਨਾ, ਅੰਦਰ ਕੌਣ ਬਣ ਗਿਆ ਕੌਣ ਉਹਨਾਂ ਦਾ। ਫਿਰ ਜਦੋਂ ਤੁਸੀਂ ਆਪ ਜ਼ਿੰਮੇਵਾਰੀ ਦੇ ਵਿੱਚ ਨਹੀਂ ਆਉਂਦੇ, ਮੈਂ ਬਾਹਰਲੇ ਸਿੱਖਾਂ ਦੀ ਵੀ ਗੱਲ ਕਰਦਾ ਗੁਰਦੁਆਰਿਆਂ ਦੇ ਹਵਾਲੇ ਨਾਲ, ਫਿਰ ਮੈਨੇਜਮੈਂਟ 'ਚ ਚੋਰ ਆ ਜਾਏ, ਚੋਰ ਦਾ ਪੁੱਤਰ ਆ ਜਾਏ, ਉਹਦੇ ਨਾਲ ਕੀ ਫਰਕ ਪਏਗਾ ਸੋ ਕੁੱਲ ਮਿਲਾ ਕੇ ਉੱਥੋਂ ਦੇ ਕੰਟੈਕਸਟ ਦੇ ਵਿੱਚ, ਉਹ ਸ਼੍ਰੋਮਣੀ ਕਮੇਟੀ ਹੋਏ, ਦਿੱਲੀ ਕਮੇਟੀ ਹੋਏ, ਬਾਕੀ ਥਾਵਾਂ ਹੋਣ, ਸਿੱਖਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਅਲਟੀਮੇਟ ਸਾਡੀ ਲਿਬਰੇਸ਼ਨ, ਸਾਡੇ ਗੁਰਦੁਆਰੇ ਉਦੋਂ ਹੀ ਆਜ਼ਾਦ ਹੋਣਗੇ ਔਰ ਅਸੀਂ ਗੁਰਮਤਿ ਪਰੰਪਰਾ ਦੇ ਨਾਲ ਇਲੈਕਸ਼ਨ ਸਿਸਟਮ ਤੋਂ ਪਾਸੇ ਜਾਂਦੇ ਹਾਂ, ਗੁਰਮਤਿ ਦੀ ਜਿਹੜੀ ਜੀਵਨ ਜੁਗਤ ਹੈ ਉਹਦੇ ਆਧਾਰ ਦੇ ਉੱਤੇ ਤਾਂ ਹੀ ਸੇਵਾ ਸੰਭਾਲ ਕਰ ਸਕਾਂਗੇ ਜੇ ਸਾਡੀ ਆਪਣੀ ਡੈਸਟਨੀ, ਆਪਣੀ ਸੋਵਰਨਿਟੀ, ਆਪਣਾ ਮੁਲਕ Khalistan ਦਰਿਆਏ ਜਮਨਾ ਤੋਂ ਵਾਹਗਾ ਤੱਕ ਸਾਡੇ ਕੋਲ ਹੋਏਗਾ।
ਜੀ।
ਅਦਰਵਾਈਜ਼ ਮੁਗਲਾਂ ਦੇ ਵੇਲੇ ਮੱਸਾ ਰੰਗੜ ਤੇ ਦੂਜੇ ਬੈਠੇ, ਅੰਗਰੇਜ਼ਾਂ ਨੇ ਮਹੰਤ ਬਿਠਾਏ ਔਰ ਇਹਨਾਂ ਨੇ ਅੱਜ ਮੌਜੂਦਾ ਹਕੂਮਤ ਨੇ ਜਿਹੜੀ ਹੈ ਪੱਕੇ ਤੌਰ ਦੇ ਉੱਤੇ ਸਾਡੀ ਗੁਰਦੁਆਰਾ ਕਮੇਟੀਆਂ ਮੈਨੇਜਮੈਂਟ ਦੇ ਉੱਤੇ ਫੁੱਲੀ ਕੰਟਰੋਲ ਕੀਤਾ ਹੈ।
ਜੀ।
ਔਰ ਇਹੀ ਕਾਰਨ ਹੈ ਕਿ ਜੋ ਕੁਝ ਵਾਪਰਦਾ ਹੈ ਅਕਾਲ ਤਖਤ, ਹੁਣ ਕਿੰਨੀਆਂ ਡਿਵੈਲਪਮੈਂਟਸ ਮੈਂ ਗਿਣਾਈਆਂ ਨੇ ਪਾਸਟ ਦੇ ਵਿੱਚ ਵੀ, ਅੱਜ ਵੀ, ਉਹ ਬਿਲਕੁਲ ਉਹ ਬਿਲਕੁਲ ਏਜੰਸੀਆਂ ਨੇ ਆਪਣੇ ਦਾਇਰਾ ਕਾਰ 'ਚ ਲੈ ਲਏ ਨੇ। ਜਿਹੜੀਆਂ ਥੋੜ੍ਹੀਆਂ ਬਹੁਤ ਸਾਡੀਆਂ ਸੰਸਥਾਵਾਂ ਉੱਠਦੀਆਂ ਸੀ, ਹੁਣ ਅੱਜ ਜੇ ਇਸ ਹਾਲਤ 'ਚ ਅਸੀਂ ਪਹੁੰਚ ਗਏ ਹਾਂ ਕਿ ਧਾਰਮਿਕ ਤੌਰ ਦੇ ਉੱਤੇ ਇੰਨੀ ਕੁ ਡੀਜਨਰੇਟ, ਸਭ ਜਿਹੜੇ ਵੱਡੇ ਵੱਡੇ ਉੱਥੇ ਫੰਕਸ਼ਨ ਹੁੰਦੇ ਨੇ, ਜਿੰਨੇ ਗੁਰੂ ਡੰਮ ਵਾਲਿਆਂ ਦੇ, ਉਹਨਾਂ ਨੂੰ ਇੰਟੈਲੀਜੈਂਸ ਬਿਊਰੋ ਦੇ ਜਿਹੜੇ ਮੁਖੀ ਨੇ ਲੋਕਲ ਚੈਪਟਰਸ ਦੇ, ਉਹ ਹੈੱਡ ਕਰ ਰਹੇ ਹੁੰਦੇ ਨੇ।
ਜੀ।
ਉਹ ਭਾਵੇਂ ਰਤਵਾੜੇ ਹੋਏ, ਭਾਵੇਂ ਉਹ ਕੋਈ ਹੋ, ਮੈਂ ਹੁਣ ਕਿਸੇ ਦਾ ਨਾਂ ਲਵਾਂਗਾ ਪਤਾ ਨਹੀਂ ਕੌਣ ਕਿਹਦਾ ਚੇਲਾ, ਕਿਹਦੇ ਨਾਲ ਕਿਹਨੇ ਨਾਰਾਜ਼ ਹੋਣਾ, ਪਰ ਮੈਨੂੰ ਪਰਵਾਹ ਵੀ ਨਹੀਂ ਹੈਗੀ, ਕਿਉਂਕਿ ਕੁੱਲ ਮਿਲਾ ਕੇ ਇਹ ਬਹੁਤ ਸਾਰਾ ਡੇਰਾ ਕਲਚਰ ਵੀ ਜਿਹੜਾ ਇਹ ਏਜੰਸੀਆਂ ਦਾ ਖੜਾ ਕੀਤਾ।
ਜੀ।
ਹੋਰ ਸੌਦਾ ਸਾਧ ਕਿੱਥੋਂ ਆ ਗਿਆ, ਆਸ਼ੂਤੋਸ਼ ਕਿੱਥੋਂ ਆ ਗਿਆ, ਰਾਧਾ ਸੁਆਮੀ ਕਿੱਥੋਂ ਆ ਗਏ, ਨਿਰੰਕਾਰੀ ਕਿੱਥੋਂ, ਕੌਣ ਇਹਨਾਂ ਨੂੰ ਪੈਟਰਨਾਈਜ਼ ਕਰਦਾ? ਔਰ ਇਹਨਾਂ ਸਾਰਿਆਂ ਦੀਆਂ ਫਿਰ ਇਹ ਵੋਟਾਂ ਵੀ ਬਣਾਉਂਦੇ ਨੇ ਔਰ ਅਲਟੀਮੇਟਲੀ ਇਸ ਗੱਲ ਨੂੰ ਯਕੀਨੀ ਬਣਾਉਂਦੇ ਨੇ ਕਿ ਵੀ ਜਿਹੜੇ ਇਹਨਾਂ ਦੇ ਟੁੱਚੇ ਨੇ ਉਹਨਾਂ ਨੂੰ ਵੋਟਾਂ ਪਵਾਉਣ। ਔਰ ਇਹ ਜ਼ਾਹਰ ਹੈ ਕਿ ਵੀ ਇਹਨਾਂ ਚੋਣਾਂ ਦੇ ਵਿੱਚ, ਦਿੱਲੀ ਚੋਣਾਂ ਨੇ ਇਹ ਗੱਲ ਇੱਕ ਵਾਰ ਫੇਰ ਸਾਬਤ ਕਰ ਦਿੱਤੀ।
ਜੀ ਡਾਕਟਰ ਸਾਹਿਬ, ਬਿਲਕੁਲ ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਆਫਟਰ this short break.